ਮੰਮੀ, ਅੱਗੇ ਵੀ ਐਂ ਤਲਾਕ ਹੋ ਜਾਂਦੇ ਜਿਵੇਂ ਹੁਣ ਹੁੰਦੇ ਨੇ, ਜਾਂ ਤਾਂ ਉਦਣ ਹੀ ਆਥਣੇ ਹੋ ਜਾਂਦਾ, ਜਾਂ ਕੱਲ੍ਹ ਨੂੰ, ਜਾਂ ਪਰਸੋਂ ਨੂੰ, ਜਾਂ ਹਫ਼ਤੇ ਨੂੰ, ਜਾਂ ਮਹੀਨੇ ਨੂੰ, ਜਾਂ ਸਾਲ ਤੱਕ ਤਾਂ ਮਨ ਹੋ ਹੀ ਜਾਂਦਾ ਵਾ। ਕੋਈ ਕਿਸਮਤ ਵਾਲਾ ਹੁੰਦਾ ਜਿਹਦਾ ਨਹੀਂ ਹੁੰਦਾ।
ਇਹ ਗੱਲ ਪੁੱਤ ਤੇਰੀ ਮੰਨਣ ਵਾਲੀ ਆ। ਹੁਣ ਇੰਟਰਨੈਟ ਦਾ ਜ਼ਮਾਨਾ ਵਾ, ਮਾੜੀ ਜਿਹੀ ਘਰ ਦੇ ਵਿੱਚ ਗੱਲ ਹੋਈ, ਅੱਗ ਵਾਂਗੂ ਫੈਲ ਜਾਂਦੀ ਹੈ, ਪੂਰੇ ਸੰਸਾਰ ਦੇ ਵਿੱਚ ਫੈਲ ਜਾਂਦੀ ਹੈ। ਕਿਤੇ ਵੀ ਕੋਈ ਬਾਹਰ ਅੰਦਰ ਗੱਲ ਹੁੰਦੀ ਹੈ ਨਾ, ਸਾਰੇ ਅੱਗ ਵਾਂਗੂ ਫੈਲਦੀ ਹੈ। ਸਾਡੇ ਵੇਲੇ ਇਹ ਸੀ, ਚਿੱਠੀਆਂ ਦਾ ਯੁੱਗ ਸੀ ਤੇ ਕੋਈ ਕੋਈ ਇਹ ਹਰ ਇੱਕ ਪਿੰਡ ਦੇ ਵਿੱਚ ਇੱਕ ਅੱਧੀ ਕੁੜੀ ਦਾ ਤਲਾਕ ਹੁੰਦਾ ਸੀ, ਮਤਲਬ ਇੱਕ ਮੁੰਡੇ ਦਾ ਜਾਂ ਇੱਕ ਕੁੜੀ ਦਾ, ਐਦੋਂ ਵੱਧ ਨਹੀਂ ਸੀ ਹੁੰਦੇ। ਉਹ ਵੀ ਕੋਈ ਖਾਸ ਵਜ੍ਹਾ ਹੁੰਦੀ ਸੀ ਤਲਾਕ ਦੀ। ਤੇ ਹੁਣ ਤਾਂ ਫੋਨ ਪਿੱਛੇ ਹੀ ਲੜ ਪਏ ਤਾਂ ਤਲਾਕ ਹੋ ਗਿਆ। ਉਹ ਫਿਰ ਜਦ ਨੂੰ ਦੇਖ ਸੱਸ ਨੂੰਹ ਦੀ ਵੀ ਲੜਾਈ ਹੁੰਦੀ ਸੀ, ਦਿਓਰ ਭਰਜਾਈ ਦੀ ਵੀ, ਜੇਠ ਭਰਜਾਈ ਦੀ ਵੀ, ਦਰਾਣੀਆਂ ਜਠਾਣੀਆਂ ਦੀ ਵੀ ਹੁੰਦੀ ਸੀ। ਵੱਡੇ ਪਰਿਵਾਰ 'ਚ ਲੜਾਈ ਹੁੰਦੀ ਸੀ, ਕਦੇ ਕੰਮ ਪਿੱਛੇ, ਕਦੇ ਕੱਪੜੇ ਲੀੜੇ ਪਿੱਛੇ, ਕਦੇ ਬੱਚਿਆਂ ਪਿੱਛੇ ਹੁੰਦੀ, ਐਦੋਂ ਵੱਧ ਲੜਾਈ ਹੁੰਦੀ ਸੀ। ਇਹ ਗੱਲ ਮੰਨਣੀ ਪਊਗੀ। ਗੱਲ ਕੀ ਸੀ, ਉਦੋਂ ਕੁਛ ਤਾਂ ਲੋਕਾਂ ਦੇ ਹਾਜ਼ਮੇ ਵੀ ਸੀ ਵਿੱਚ ਵਿੱਚ ਤਾਂ ਕੁੜੀਆਂ ਦੇ, ਧੀਆਂ ਭੈਣ ਦੇ ਇੰਨੇ ਹਾਜ਼ਮੇ ਸੀ ਨਾ ਵੀ ਜਾਣੀ ਕਹਿ ਦਿੰਦੀਆਂ ਸੀ ਪੈਰ ਨਾ ਮਲ ਜਾਣਾ ਵੀ ਪਿਆ ਹੋਵੇ, ਅੱਜ ਲੜ ਪਏ ਕੱਲ੍ਹ ਪਰਸੋਂ ਨੂੰ ਇੱਕੋ ਜਿਹੇ ਹੋ ਜਾਣਗੇ। ਜੇ ਮੀਆਂ ਬੀਬੀ ਵੀ ਲੜ ਪਏ ਤਾਂ ਵੀ ਕੋਈ ਗੱਲ ਨਹੀਂ, ਕੱਲ੍ਹ ਪਰਸੋਂ ਨੂੰ ਸੱਸ ਨੇ ਵੀ ਟਿਕਾ ਦੇਣਾ, ਪਰਿਵਾਰ ਨੇ ਵੀ ਟਿਕਾ ਦੇਣਾ ਵੀ ਕੋਈ ਨਾ ਭਾਈ, ਮਾੜੀ ਮੋਟੀ ਗੱਲ ਤਾਂ ਘਰਾਂ 'ਚ ਹੁੰਦੀ ਓ ਰਹਿੰਦੀ ਹੈ, ਹੈ ਕਿ ਨਹੀਂ? ਮਾਂ ਪਿਓ ਤੱਕ ਤਾਂ ਗੱਲ ਜਾਂਦੀ ਓ ਨਹੀਂ ਸੀ ਉਦੋਂ। ਜੇ ਕੋਈ ਜ਼ਿਆਦਾ ਵੀ ਕੋਸ਼ਿਸ਼ ਕਰਦੀ ਸੀ ਮੈਂ ਸੱਚੀ ਚਿੱਠੀ ਲਿਖਾਂ, ਤਾਂ ਜਾਨੂੰ ਲਿਫਾਫਾ ਨਹੀਂ ਸੀ ਮਿਲਦਾ, ਕੋਈ ਲਿਆ ਕੇ ਨਹੀਂ ਸੀ ਦਿੰਦਾ, ਤੇ ਫਿਰ ਪੈਨ ਨਹੀਂ ਸੀ ਮਿਲਦਾ, ਜਾਨੂੰ ਪੰਜਾਂ ਸੱਤਾਂ ਦਿਨਾਂ 'ਚ ਹੀ ਫਰਕ ਮਰ ਜਾਂਦਾ ਸੀ। ਮੇਨ ਹੁਣ ਜਿਹੜੇ ਤਲਾਕ ਹੁੰਦੇ ਨੇ ਫਟੋ ਫਟੀ ਛੇਤੀ ਛੇਤੀ, ਇਹਦਾ ਮੁੱਖ ਕਾਰਨ ਇਹ ਆ, ਵਿਦਾ ਹੁੰਦੀ ਨੂੰ ਕੁੜੀ ਨੂੰ ਮਾਂ ਬਾਪ ਮੋਬਾਈਲ ਦੇ ਕੇ ਤੋਰਦੇ ਨੇ। ਅੱਛਾ। ਕੋਈ ਮਾੜੀ ਜਿਹੀ ਗੱਲ ਹੋਊ, ਸਾਨੂੰ ਪੁੱਤ ਜਦੀ ਫੋਨ ਘੁਮਾ ਦੀ। ਜੇ ਕਿਸੇ ਨੇ ਆਏਂ ਵੀ ਸੂਟ ਵੀ ਫੜ ਕੇ ਕਹਿਤਾ ਨੇ, ਆਏਂ ਵੀ ਦੇਖ ਲਿਆ, ਆਏਂ ਕਰਕੇ ਆਏਂ, ਤਾਂ ਵੀ ਅਗਲੀ ਨੇ ਫੋਨ ਕਰ ਦੇਣਾ ਮਾਂ ਬਾਪ ਨੂੰ। ਸੱਸ ਸੂਟ ਨੂੰ ਥਲ ਥਲ ਦੇਖਦੀ ਸੀ, ਜਾਂ ਨਣਦ ਜਾਂ ਮਾਮੀ ਜਾਂ ਮਾਸੀ ਜਾਂ ਭੂਆ ਕੋਈ ਵੀ ਸੀ। ਤੇ ਉੱਥੋਂ ਹੀ ਗੱਲ ਦਾ ਪਤੰਗ ਬਣ ਜਾਣਾ।
ਅੱਛਾ।
ਜੇ ਬਾਲੀਆਂ ਮਾੜੀਆਂ ਹੌਲੀਆਂ ਆ ਗਈਆਂ, ਅਗਲੀ ਸੱਸ ਨੇ ਐਂ ਦੇਖ ਲਈਆਂ ਕਰਕੇ, ਐਂ ਜੇ ਕਰਕੇ, ਜਿਵੇਂ ਸਮਝ ਲਓ ਵੀ ਇਹ ਚੂੜੀ ਆ, ਵੀ ਇਹ ਕਿੰਨੇ ਕੁ ਵਜ਼ਨ ਦੀ ਆ, ਐਂ ਐਂ ਕਰਕੇ ਦੇਖ ਲਈ, ਤਾਂ ਵੀ ਅਗਲੀ ਨੇ ਫੋਨ ਕਰ ਦੇਣਾ, ਇਹ ਤਾਂ ਟੂਮਾਂ ਹੌਲੀਆਂ ਪਰਖਦੇ ਨੇ। ਅੱਗੇ ਵੀ ਦੇਖਦੀਆਂ, ਅੱਗੇ ਵੀ ਸੀ ਸਾਰੀ ਚੀਜ਼ਾਂ ਐਂ ਕਰਕੇ ਹੱਥ ਦੇ ਨਾਲ, ਬਾਲੀਆਂ, ਛਾਂਪ ਜਿਹਨੂੰ ਪਾਉਣੀ ਉਹਨੇ ਐਂ ਐਂ ਕਰਕੇ ਦੇਖੀ ਜਾਣੀ। ਸੂਟ ਨੂੰ ਵੀ ਬਥੇਰਾ ਐਂ ਐਂ ਚੱਕ ਚੱਕ ਦੇਖਦੀਆਂ ਸੀ, ਐਂ ਐਂ ਕਰ ਕਰਕੇ, ਐਂ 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 ਕਰੀ ਜਾਣਾ। ਪਰ ਅੱਗੇ ਇਹੋ ਜਿਹੀਆਂ ਗੱਲਾਂ ਨੂੰ ਅਗਲੀ ਵੀ ਗੌਲਦੀ ਨਹੀਂ ਸੀਗੀ। ਤੇ ਬਾਕੀ ਰਹੀ ਗੱਲ ਹੁਣ ਜਿਹੜੀ ਮੇਨ ਗੱਲ ਆ, ਕੁੜੀਆਂ ਕੰਮ ਨਹੀਂ ਕਰਕੇ ਖੁਸ਼ ਹੈਗੀਆਂ। ਇਹ ਭਾਲਦੀਆਂ ਨੇ ਵੀ ਸਾਨੂੰ ਬੈੱਡ ਤੇ ਚਾਹ ਰੋਟੀ ਮਿਲੇ। ਮੈਂ ਤਾਂ ਇਹ ਗੱਲ ਕਹਿਨੀ ਆ, ਅੱਜ ਦੇ ਯੁੱਗ ਦੀਆਂ ਜਿਹੜੇ ਵੀ ਮੁੰਡੇ ਜਾਂ ਕੁੜੀਆਂ ਦਾ ਵਿਆਹ ਹੁੰਦਾ, ਪਹਿਲੀ ਤਾਂ ਗੱਲ ਮਾਂ-ਬਾਪ ਨੂੰ ਚਾਹੀਦੀ ਵੀ ਆਪਣੀ ਧੀ ਨੂੰ ਪੂਰਾ ਕੰਮ ਸਿਖਾਉਣਾ ਚਾਹੀਦਾ। ਕੰਮ ਦੇ ਨਾਲ ਨਾਲ ਉਹਨੂੰ ਬੈਠਣ ਉੱਠਣ ਦੀ ਤਮੀਜ਼, ਉਹਨੂੰ ਪਰਿਵਾਰ ਦੇ ਵਿੱਚ ਦੂਜੇ ਦੇ ਵਿੱਚ ਜਾ ਕੇ ਰਹਿਣ ਸਹਿਣ ਦਾ ਢੰਗ, ਵੀ ਭਾਈ ਹੌਲੀ ਹੌਲੀ ਆਪਦੇ ਆਪ ਨੂੰ ਔਕਣ ਢਾਲੀ ਹੈ ਕਿ ਨਹੀਂ?
ਹੂੰ।
ਤੇ ਅੱਜ ਕੱਲ੍ਹ ਕਹਿੰਦੇ ਨੇ ਤੂੰ ਆਪਦੇ ਮਗਰ ਲਾਈ ਉਹਨਾਂ ਨੂੰ, ਮੇਨ ਚੀਜ਼।
ਸਹੀ ਗੱਲ ਆ।
ਹਾਂ, ਤੂੰ ਉਹਨਾਂ ਦੀ ਗੱਲ ਨਹੀਂ ਸੁਣਨੀ, ਤੂੰ ਜਿਹੋ ਜਿਹੀ ਚਾਹ ਪਾਣੀ ਇੱਥੇ ਬਣਾ ਕੇ ਪੀਣੀ, ਉੱਥੇ ਉਹੋ ਜਿਹੀ ਪੀਣ। ਉਹ ਜੇ ਮਿੱਠੇ ਭਾਈ ਘੱਟ ਵਾਲੀ ਪੀਂਦੇ ਨੇ, 4 ਦਿਨ ਤੂੰ ਮਿੱਠੇ ਘੱਟ ਵਾਲੀ ਪੀ ਕੇ ਤੂੰ ਘੱਟ ਪੀਣ ਲੱਗ ਜਾਏਂਗੀ, ਹੈ ਕਿ ਨਹੀਂ? ਜਾਂ ਭਾਈ ਤੂੰ ਫਿਰ ਚਮਚੇ ਨਾਲ ਘੋਲ ਲਾ, ਜਿਹੋ ਜਿਹੀ ਅਗਲੇ ਪੀ ਕੇ ਖੁਸ਼ ਨੇ, ਅਗਲੇ ਨੂੰ ਉਹੋ ਜਿਹੀ ਚਾਹ ਪਾਣੀ ਦੇ ਦਿਓ, ਉਹੋ ਜਿਹਾ ਦਾਲ ਪਾਣੀ ਬਣਾ ਕੇ ਦੇ ਦਿਓ। ਜਾਣੀ ਗੱਲ ਤਾਂ ਕੁਛ ਵੀ ਨਹੀਂ ਹੁੰਦੀ, ਅੱਗੇ ਵੀ ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀ, ਪਰ ਹੁਣ ਜਿੱਕਰ ਕਹਿੰਦੇ ਨਹੁੰ ਤੇ ਨਰਾਇਣ ਵਾਲੀ ਗੱਲ ਆ। ਆ ਹੁਣ ਆ ਕੇ ਸੱਸ ਨੇ ਜੇ ਕਹਿਤਾ, ਕੁੜੇ ਤੈਂ ਮੈਨੂੰ ਪਾਣੀ ਨਹੀਂ ਪੁੱਛਿਆ, ਉਹ ਵੀ ਫੋਨ ਪੇਕਿਆਂ ਨੂੰ ਘੁਮਾ ਦੇਣਾ। ਜਦੀ ਮੇਰੀ ਸੱਸ ਕਹੀ ਸੀ ਤੈਂ ਮੈਂ ਬਾਹਰੋਂ ਆਈ ਸੀ, ਪਾਣੀ ਨਹੀਂ ਪੁੱਛਿਆ, ਅੱਗੋਂ ਮਾਂ ਨੇ ਪਤਾ ਕੀ ਜਵਾਬ ਦੇਣਾ? ਮਾਰ ਛਿੱਤਰ ਰਹਿ ਜਾਂਦੇ 50 ਭਿਉਂ ਕੇ। ਆਏ ਨਹੀਂ ਕਹਿਣਾ ਕੋਈ ਨਾ ਧੀਏ, ਤੇਰਾ ਫਰਜ਼ ਸੀ, ਤੇਰੀ ਸੱਸ ਬਾਹਰੋਂ ਆਈ ਸੀ, ਹੈ ਕਿ ਨਹੀਂ?
ਹੂੰ।
ਹੁਣ ਜੇ ਜਵਾਕ ਰੋਵੇ ਨਾ, ਸੱਸ ਬਿੰਦਕ ਚੱਕੇ, ਚਾਹੇ ਅਗਲੀ ਦੇ ਗੋਹੇ ਨਾਲ ਹੱਥ ਲਿਬੜੇ ਹੋਣ ਕੰਮ ਕਰਦੀ ਦੇ, ਤਾਂ ਵੀ ਮੂੰਹ ਐਡਾ। ਅੱਗੇ ਕੋਈ ਜਵਾਕ ਚੱਕਦਾ ਨਹੀਂ ਸੀ ਕਿਸੇ ਦੇ, ਤਾਂ ਵੀ ਪਲ ਜਾਂਦੇ ਸੀਗੇ, ਹੈ ਕਿ ਨਹੀਂ? ਫਿਰ ਹੁਣ ਸਿਆਲ ਚੜ੍ਹ ਗਿਆ, ਸਿਆਲ ਚੜ੍ਹਨ ਸਾਰ ਤਿੰਨ ਤਿੰਨ ਚਾਰ ਚਾਰ ਸੂਟ ਭਾਲਦੀਆਂ ਨੇ। ਅੱਗੇ ਸਾਡੇ ਵਰਗਿਆਂ ਨੂੰ ਇੱਕ ਮਿਲ ਜਾਣਾ, ਜੇ ਦੋ ਲੈ ਤੇ ਤਾਂ ਕਈ ਕਈ ਸਿਆਲ ਸੂਟਾਂ ਨਾਲ ਉਹਨਾਂ ਨਾਲ ਕੱਢ ਲੈਂਦੇ ਸੀਗੇ, ਹੈ ਕਿ ਨਹੀਂ? ਪਰ ਹੁਣ ਖਰਚੇ ਜ਼ਿਆਦੇ ਨੇ, ਆਮਦਨ ਘੱਟ ਆ। ਪਹਿਲੀ ਤਾਂ ਗੱਲ ਜਦੋਂ ਮੁੰਡੇ ਖਾਤਰ ਕੁੜੀ ਦੇਖਣ ਜਾਣੀ ਆ, ਇੱਕ ਗੱਲ ਦਾ ਨਿਸ਼ਚਾ ਕਰ ਲਓ, ਕੁੜੀ ਨੂੰ ਬਿਠਾਲ ਕੇ ਸਾਰਾ ਕੁਝ ਪੁੱਛੋ ਵੀ ਭਾਈ ਦੇਖ, ਅਸੀਂ ਜੇ ਕੰਮ ਕਰਾਉਣਾ ਤਾਂ ਕੰਮ ਵਾਲੀ ਲਵੋ, ਜੇ ਨੌਕਰੀ ਕਰਵਾਉਣੀ ਆ ਜਾਂ ਜੇ ਤੁਹਾਡਾ ਮੁੰਡਾ ਨੌਕਰੀ ਕਰਦਾ ਤਾਂ ਨੌਕਰੀ ਵਾਲੀ ਨੂੰਹ ਲਵੋ, ਹੈ ਕਿ ਨਹੀਂ? ਉਹ ਦੋਵੇਂ ਮੀਆਂ ਬੀਬੀ ਆਪਸ ਦੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਗੇ ਤੇ ਜਿੱਥੇ ਜੀ ਕਰੂ ਉੱਥੇ ਬੈਠਣ ਖੜਨਗੇ।
ਸਹੀ ਗੱਲ ਆ।
ਅਸੀਂ ਕੀ, ਅਸੀਂ ਆਪਦਾ ਥੋਪਦੇ ਰਹੇ ਇੱਕ ਬੱਚੇ ਉੱਤੇ। ਹੁਣ ਜਿਹੜੇ ਬੱਚੇ ਨੇ ਮਾਂ-ਬਾਪ ਦੇ ਘਰੇ ਕੰਮ ਨਹੀਂ ਕੀਤਾ, ਮੈਨੂੰ ਉਹ ਦੱਸੋ ਵੀ ਉਹ ਤੁਹਾਡੇ ਘਰੇ ਕਿਵੇਂ ਕੰਮ ਕਰੂਗੀ ਆ ਕੇ, ਹੈ ਕਿ ਨਹੀਂ? ਹੁਣ ਇੱਕ ਵਕੀਲ ਨੇ ਵਿਆਹ ਕਰਵਾਇਆ ਮਲੇਰਕੋਟਲੇ, ਜਿੱਦਣ ਮੈਂ ਸਹਿਲ ਨੂੰ ਲੈ ਗਈ ਸੀ, ਉਹਦੀ ਭੈਣ ਦੇ, ਜਿਹੜੀ ਬਹੂ ਦੀ ਭੈਣ ਸੀ, ਉਹਨੂੰ ਕੋਈ ਅਟੈਕ ਆਇਆ ਸੀ ਥੋੜਾ ਕੁ ਚਿਰ ਦਾ, ਚਲੋ ਠੀਕ ਹੋ ਗਈ ਨਾਰਮਲ।
ਹੂੰ।
ਉਹਦੀ ਭੈਣ ਸ਼ਾਮ ਨੂੰ ਉਹਦੀ ਖਬਰ ਲੈਣ ਆਈ। ਸੱਚੀ ਗੱਲ ਆ, ਕੋਈ ਇਹ ਨਹੀਂ ਮਨ ਘੜਤ ਗੱਲ। ਉਹ ਕੁੜੀ ਦੇ ਤਾਜ਼ਾ ਹੀ ਚੂੜਾ ਚਾੜਾ ਪਾਇਆ, ਲਾਲ ਜਿਹਾ ਸੂਟ ਪਾਇਆ। ਜਿਹੜਾ ਉਹਦਾ ਭਣੋਈਆ ਸੀ, ਉਹਦੀ ਭੈਣ ਦੇ ਘਰ ਵਾਲਾ, ਉਹ ਮੈਨੂੰ ਕਹਿੰਦਾ, ਬੀਬੀ ਵੀ ਇਹ ਮੇਰੀ ਸਾਲੀ ਆ। ਇਹਦਾ ਕਹਿੰਦਾ 10 ਦਿਨ ਹੋਏ ਨੇ ਵਿਆਹ ਹੋਏ ਨੂੰ।
ਹੂੰ।
ਤੇ ਮੈਂ ਕਿਹਾ ਭਾਈ ਚੱਲ ਠੀਕ ਆ। ਉਹ ਫਿਰ ਭੈਣ ਬੋਲੀ ਜਿਹੜੀ ਜਿਹਨੂੰ ਅਟੈਕ ਆ ਸੀ, ਕੁਛ ਠੀਕ ਸੀ ਉਹ, ਕਹਿੰਦੀ ਬੀਬੀ ਵੀ ਜਿਹੜੀ ਇਹ ਕੁੜੀ ਆ ਸਾਡੀ, ਇਹ BA ਕੀਤੀ ਹੋਈ ਆ।
ਹੂੰ।
ਮੈਂ ਜਾਣੀ ਪਹਿਲਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਇਹ ਕਹਿੰਦੀ ਮੈਂ ਰੋਟੀ ਪਕਾਉਣੀ ਆ ਜਾ ਕੇ, ਵੀ ਕੀ ਗੱਲ ਘਰੇ ਕੋਈ ਰੋਟੀ ਪਕਾਉਣ ਵਾਲਾ ਹੈ ਨਹੀਂ? ਇਹ ਤਾਂ ਵਿਆਹ ਹੈ, ਤੁਸੀਂ ਕਹਿੰਦੇ ਵੀ ਹਫ਼ਤਾ ਹੋਇਆ। ਕਹਿੰਦੇ ਹਾਂਜੀ ਹਫ਼ਤਾ ਹੀ ਹੋਇਆ। ਕਹਿੰਦੇ ਉਹਨਾਂ ਨੇ ਕਾਰਮ ਕੇ ਲਿਆ ਵੀ ਅਸੀਂ ਘਰੇਲੂ ਕੰਮ ਕਰਨ ਵਾਲੀ ਕੁੜੀ ਲੈਣੀ ਆ।
ਹੂੰ।
ਬਈ ਹੁਣ ਜਦ ਇਹ ਸਾਡੇ ਘਰੇ ਕੰਮ ਕਰਦੀ ਸੀ ਪੜ੍ਹਾਈ ਦੇ ਨਾਲ ਨਾਲ, ਵੀ ਮੇਰੀ ਮਾਂ ਵੀ ਬਿਮਾਰ ਰਹਿੰਦੀ ਸੀ, ਹੈ ਕਿ ਨਹੀਂ? ਗਾਹਾਂ ਹੁਣ ਮੁੰਡੇ ਦੀ ਮਾਂ ਬਿਮਾਰ ਰਹਿੰਦੀ ਆ। ਕਹਿੰਦੀ ਮੁੰਡਾ ਵਕੀਲ ਲੱਗਿਆ ਹੋਇਆ, ਮੁੰਡੇ ਨੂੰ ਕੁੜੀਆਂ ਦਾ ਘਾਟਾ ਨਹੀਂ ਸੀਗਾ। ਕਹਿੰਦੀ ਉਹ ਤਾਂ ਜਿੰਨਾ ਮਰਜ਼ੀ ਸੋਹਣੀ ਤੋਂ ਸੋਹਣੀ ਕੁੜੀ ਮਿਲ ਜਾਣੀ ਸੀ ਉਹਨੂੰ, ਪਰ ਕਹਿੰਦੀ ਸਿਰਫ ਉਹਨੇ ਕੀ ਦੇਖਿਆ ਵੀ ਮੈਂ ਘਰੇਲੂ ਕੰਮ ਕਰਨ ਵਾਲੀ ਕੁੜੀ ਲੈਣੀ ਆ। ਅਸੀਂ ਇਹ ਚੀਜ਼ਾਂ ਤਾਂ ਉਦੋਂ ਕਹਿੰਦੇ ਹੀ ਨਹੀਂਗੇ, ਅਸੀਂ ਤਾਂ ਸਿਰਫ ਬਸ ਪੜ੍ਹੀ ਹੋਈ ਆ, ਸੋਹਣੀ ਆ ਜੀ, ਜੇ ਆ ਉਹ ਆ।
ਸਹੀ ਗੱਲ ਆ।
ਪਹਿਲਾਂ ਮੈਂ ਤਾਂ ਇਹ ਕਹਿਣੀ ਆ ਵੀ ਸਾਨੂੰ ਇਹ ਗੱਲਾਂ ਪਿਛਲੇ ਯੁੱਗ ਵਾਲੀਆਂ ਹੀ ਕਰ ਲੈਣੀਆਂ ਚਾਹੀਦੀਆਂ ਨੇ ਬੈਠ ਕੇ, ਪਹਿਲਾਂ ਹੀ ਖੋਲੋ, ਜਿਹੜਾ ਸਾਨੂੰ ਬਾਅਦ ਚ ਦੁੱਖ ਨਿਕਲਦਾ। ਹੁਣ ਆਪਾਂ ਹੀ ਲਾ ਲਾ, ਆਪਾਂ ਹੁਣ ਤੋਂ ਸੋਚਦੇ ਹਾਂ ਸੈਲ ਬਾਰੇ ਵੀ ਸਾਨੂੰ ਇਹੋ ਜਿਹੀ ਕੁੜੀ ਚਾਹੀਦੀ ਆ। ਪੈਸਾ ਗਰੀਬੀ ਅਮੀਰੀ ਬੰਦੇ ਤੇ ਹੁੰਦੀ ਆ, ਪਰ ਕੁੜੀ ਲਾਇਕ ਹੋਣੀ ਚਾਹੀਦੀ ਆ। ਇੱਥੋਂ ਹੀ ਤਲਾਕ ਹੁੰਦੇ ਨੇ, ਇੱਥੇ ਸਾਡੇ ਘਰਾਂ ਦੇ ਵਿੱਚ ਫਰਕ ਪੈ ਰਹੇ ਨੇ, ਪਰਿਵਾਰ ਅੱਗੇ ਨਾਲੋਂ ਬਹੁਤ ਛੋਟੇ ਨੇ। ਗੱਲ ਕੀ ਆ, ਸਿਰਫ ਹਾਜ਼ਮਾ ਜਿਹੜਾ ਹੈਗਾ ਤੰਦਰੁਸਤ ਨਹੀਂ ਹੈਗਾ ਇਹਨਾਂ ਲੋਕਾਂ ਦਾ ਜਮਾਂ ਹੀ। ਮਤਲਬ ਮਾੜੀ ਜਿਹੀ ਗੱਲ ਨਹੀਂ ਕੁੜੀਆਂ ਸਹਾਰਦੀਆਂ, ਨਾ ਮੁੰਡੇ ਸਹਾਰਦੇ ਨੇ, ਨਾ ਸੱਸਾਂ ਸਹਾਰਦੀਆਂ ਨੇ, ਕੋਈ ਵੀ ਨਹੀਂ ਸਹਾਰਦਾ ਹੈਗਾ। ਜੇ ਅਸੀਂ ਇੱਕ ਦੂਜੇ ਦੀ ਸਹਾਰਨ ਲੱਗ ਜਾਈਏ, ਕਹਾਣੀ ਠੀਕ ਆ।
ਸਹੀ ਗੱਲ ਆ।